ਇੱਥੇ 100 ਜਣਾ ਵੇਚੇ ਤੇ 100 ਜਾਣਾ। ਮੈਂ ਹੱਥ ਨਾਲ ਦਵਾਂ ਕੇ ਕਹਿੰਦੀ ਮੈਂ ਪਿਓ ਦੀ ਮੈਂ ਨਾ ਘਰ ਘਰ ਫੜਾਏ। ਆ ਜਿਹੜੀਆਂ ਗੱਲਾਂ ਕਰਦੇ ਆ ਤੇ ਵੀਡੀਓ ਬਣਵਾਉਂਦੀਆਂ, ਇਹਨਾਂ ਦੇ ਖੁਦ ਮੁੰਡੇ ਵੇਚਦੇ, ਖੁਦ। ਬੋਲੋ ਬੋਲੋ ਬੋਲੋ। ਖੁਦ ਵੇਚਦੇ ਆ। ਆ ਤੁਹਾਨੂੰ ਮੈਂ ਘਰ ਦੱਸਾਂ। ਤੇ ਮੇਰੇ ਮੁੰਡਾ ਤਾਂ ਟੀਕੇ ਲਾ ਲਾ ਡਿੱਗਾ ਰਹਿੰਦਾ, ਮੈਂ ਤਾਂ ਰੋਣੀ ਆ ਮੇਰਾ ਪੁੱਤ ਪੁੱਤ ਦੇ ਬਣਾ ਮੇਰੇ ਵੀਰ ਦਾ ਪੁੱਤ ਪੁੱਤ ਦੇ ਨਾ ਮੈਂ ਮਰ ਮਰ ਥੱਬਾ ਪੈਸੇ ਦਾ ਲਾ ਕੇ ਮੈਂ ਪੁੱਤ ਬਚਾਇਆ ਥੱਬਾ ਮਰਨ ਸਾਰੀ ਗਲੀ ਨੂੰ ਪਤਾ ਮੁੱਕਾ ਨਾ।
ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਇਹ ਔਰਤ ਪਿੰਡ ਦੇ ਸਰਪੰਚ ਸਣੇ ਪੂਰੀ ਪੰਚਾਇਤ ਨੂੰ ਲੈ ਕੇ ਗਲੀਆਂ ਦੇ ਵਿੱਚ ਘੁੰਮਦੀ ਹੋਈ ਨਜ਼ਰ ਆ ਰਹੀ ਹੈ ਤੇ ਆਖ ਰਹੀ ਹੈ ਕਿ ਆਓ ਮੈਂ ਤੁਹਾਨੂੰ ਲੈ ਕੇ ਚੱਲਦੀ ਹਾਂ ਨਸ਼ਾ ਤਸਕਰਾਂ ਦੇ ਘਰ, ਮੈਂ ਤੁਹਾਨੂੰ ਦੱਸਦੀ ਹਾਂ ਕਿ ਆਖਿਰਕਾਰ ਪਿੰਡ ਦੇ ਵਿੱਚ ਨਸ਼ਾ ਕੌਣ ਵੇਚਦਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਤਾਂ ਤਹਿਲਕਾ ਮਚ ਗਿਆ। ਇਹ ਵੀਡੀਓ ਹੈ ਤਰਨਤਾਰਨ ਦੀ। ਜੀ ਹਾਂ, ਤਰਨਤਾਰਨ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਆਉਂਦੇ ਸਭ ਤੋਂ ਵੱਡੇ ਪਿੰਡ ਸਬਰਾਂ ਦੀ ਇਹ ਵੀਡੀਓ ਹੈ, ਜਿੱਥੋਂ ਦੀ ਇਹ ਔਰਤ ਦੁਖੀ ਹੋ ਕੇ ਪਿੰਡ ਦੇ ਸਰਪੰਚ ਸਣੇ ਪੰਚਾਇਤ ਨੂੰ ਦੱਸ ਰਹੀ ਹੈ ਕਿ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਖਿਰਕਾਰ ਨਸ਼ਾ ਕੌਣ ਵੇਚਦਾ ਹੈ। ਤੁਹਾਨੂੰ ਸਭ ਤੋਂ ਪਹਿਲਾਂ ਇਹ ਵੀਡੀਓ ਦਿਖਾ ਦਿੰਦੇ ਹਾਂ।
ਇਹ ਤਾਂ ਗੰਦ ਪਾ ਗਿਆ ਗਲ ਚ ਗੰਦ।
ਨਾ ਦੱਸ ਕੀ
ਜਗ੍ਹਾ ਨਾ ਆ ਕਾ ਜਾ ਕਰ ਨੇ ਬਸ ਕਰ
ਇੱਕ ਆਹ ਘਰ ਇੱਧਰ ਵੀਡੀਓ ਬਣਾਓ।
ਆਹ ਘਰ ਕਿਹੜਾ ਵਾ?
ਪਹਿਲਾਂ ਨਾਂ ਲੈ।
ਕਹਿੰਦਾ ਮੈਂ ਨਾਂ ਲੈਣੀ ਆ, ਲੈਣੀ ਮੈਂ ਨਾ।
ਲਓ ਲਓ।
ਲਓ ਨਾ, ਜਿਹੜਾ ਵੇਚਦਾ ਕੌਣ ਵੇਚਦਾ?
ਇਹਨਾਂ ਕਿੱਥੋਂ ਮੇਰਾ ਮੁੰਡਾ ਦਾ ਨਜਾਇਜ਼ ਨਾਂ ਲਿਆ?
ਇਹ ਰੋਗੀ ਇੱਦਾਂ ਕੰਮ ਹੋਣਾ।
ਬੇਟਾ ਕਿੱਥੋਂ ਕੌਣ ਇਹ ਕਾ ਜਾ ਕਰ ਇੱਧਰ ਇਹਨਾਂ ਦੀ ਦੋਤੀ ਦਾ ਮੁੰਡਾ ਰਹਿੰਦਾ ਜਿਹੜਾ ਵੇਚਦਾ।
ਵੀਡੀਓ ਬਣਾ ਦੇ।
ਪਰ ਇਹਨਾਂ ਨੇ ਵੀ ਜਿਹੜਾ ਮੇਰੇ ਮੁੰਡੇ ਦਾ ਨਾਂ ਲਿਆ।
ਕੋਈ ਨਹੀਂ, ਪੁਲਿਸ ਸੱਦੋ ਯਾਰ, ਸੱਦੋ।
ਮੈਂ ਨਾ ਗਲੀ ਗਵਾਂਢ ਮੇਰੀ ਗਾ ਕੇ ਗਵਾਹ ਵਾ ਮਰ ਮਰ ਮੁੰਡਾ ਮੈਂ ਬਚਾਇਆ।
ਨਾਂ ਨੀ ਲੈਂਦੇ, ਨਾ ਤੁਹਾਨੂੰ ਪਤਾ ਹੀ ਆ।
ਮੈਂ ਖੜ ਕੇ ਥੱਬਾ ਪਾਇਆ ਦਾ ਹੈਪੀ ਮੈਂ ਬਣਾਇਆ ਵਾ ਲਾਇਆ ਮੁੰਡੇ।
ਉਹ ਮੁੰਡਾ ਕਿੱਥੇ ਚਲ ਗਿਆ?
ਮੇਰੇ ਘਰ ਥੱਲੇ ਲਾ ਕੇ ਅੱਜ ਪਰੇ ਸੌਂਦੀ ਆ। ਜਿੱਦਣ ਮੇਰੇ ਮੁੰਡੇ ਦੀ ਲੜਾਈ ਆਈ ਨਾ, 40,000 ਰੁਪਇਆ ਮੈਨੂੰ ਪਵਾਇਆ, 40,000। ਮੇਰੀ ਕਿਸੇ ਨੇ ਸੁਣੀ ਨਹੀਂ ਕਿ ਕਿਸੇ ਨੇ ਵੀ। ਮੈਨੂੰ ਜਾਣ ਕੇ ਕਿਤਾ ਭਾਜੀ ਮੈਂ ਬੋਲੀ ਆ।
ਨਹੀਂ ਦੱਸੋ ਤੁਸੀਂ ਨਾਂ ਲਓ, ਬੰਦਾ ਕਿਹੜਾ ਵੇਚਦਾ ਨਾ ਤੇ ਮਾਰਨਾ ਝੂਠ ਜੋ ਝੂਠ ਨਹੀਂ ਜੋ ਮਾਰਨਾ।
ਆਵੇ ਛਾਲਾ ਝੂਠ ਨਹੀਂ ਮਾਰਨਾ, ਮੈਨੂੰ ਕਿਲੇ ਵਾਲੇ ਮੂੰਹ ਆ।
ਇਹਨਾਂ ਨਾ ਕਰਿਓ ਨਜਾਇਜ਼ ਨਹੀਂ ਕਿਸੇ ਨਾਲ ਚਾਹੀਦੀ, ਬਿਲਕੁਲ ਜਾਇਜ਼ ਬੰਦਾ ਹੋਣਾ ਚਾਹੀਦਾ ਜਿਹੜਾ ਜਾਇਜ਼ ਹੈਗਾ ਦੱਸੋ।
ਭਾਜੀ, ਨਾ ਨਜਾਇਜ਼ ਨਹੀਂ ਕਿਲੇ ਵਾਲੇ ਮੇਰਾ ਮੂੰਹ ਆ।
ਠੀਕ ਹੈ।
ਕਿਲੇ ਵਾਲੇ ਮੇਰਾ ਮੂੰਹ ਮਹਾਰਾਜ ਦੀ ਕਸਮ ਲੱਗੇ ਮੇਰੇ ਦੋਵੇਂ ਪੁੱਤ ਮਰ ਜਾਣ ਜੇ ਮੈਂ ਝੂਠ ਮਾਰ।
ਵੇਚਣ ਵਾਲੇ ਦਾ ਨਾਂ ਲੈਣਾ।
ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ, ਉੱਥੇ ਹੀ ਕਈ ਪਿੰਡਾਂ ਦੇ ਵਿੱਚ ਵਿਕਦੇ ਸ਼ਰੇਆਮ ਨਸ਼ੇ ਤੋਂ ਪਿੰਡਾਂ ਦੇ ਲੋਕਾਂ ਦੇ ਨਾਲ-ਨਾਲ ਪਿੰਡਾਂ ਦੀਆਂ ਪੰਚਾਇਤਾਂ ਵੀ ਕਾਫੀ ਦੁਖੀ ਹਨ, ਜਿਸ ਦੇ ਚੱਲਦਿਆਂ ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਸਭ ਤੋਂ ਵੱਡੇ ਪਿੰਡ ਸਬਰਾਂ, ਜਿੱਥੇ ਸ਼ਰੇਆਮ ਨਸ਼ੇ ਦੀ ਵਿਕਰੀ ਹੁੰਦੀ ਹੈ।
ਪੰਚਾਇਤ ਸਭਰਾ। ਅੱਜ ਅਸੀਂ ਸ਼ਮਸ਼ਾਨ ਘਾਟ ਚੋਂ ਬੰਦੇ ਫੜੇ ਆ, ਨਸ਼ਾ ਕੋਈ ਸੂਈਆਂ ਸਰਿੰਜਾਂ ਸਾਰਾ ਕੁਝ ਮੌਜੂਦ ਸੀ। ਅਸੀਂ ਤੇ ਇਹੋ ਅਪੀਲ ਕਰਦੇ ਹਾਂ ਵੀ ਜਾਂ ਤੇ ਨਸ਼ਾ ਛੱਡ ਦਿਓ ਤੇ ਜੇ ਤੁਸੀਂ ਨਹੀਂ ਛੱਡ ਸਕਦੇ, ਸਾਡੇ ਨਾਲ ਸੰਪਰਕ ਕਰੋ, ਅਸੀਂ ਉਹਨਾਂ ਦਾ ਫ੍ਰੀ ਇਲਾਜ ਕਰਾਵਾਂਗੇ, ਕੋਈ ਪੈਸਾ ਨਹੀਂ ਲੱਗੂਗਾ। ਦੂਜੀ ਚੇਤਾਵਨੀ ਹੈ ਵੀ ਜੇ ਤੁਸੀਂ ਇਸ ਤਰ੍ਹਾਂ ਹੀ ਕਰਦੇ ਰਹੇ ਤੇ ਅਸੀਂ ਵੀ ਹੁਣ ਤਿਆਰ ਵਾਂ, ਤਤਪਰਤਾ ਤਿਆਰ ਵਾਂ, ਇਹਨਾਂ ਨੂੰ ਫੜਾਂਗੇ ਤੇ ਡੱਕਾਂਗੇ ਵੀ। ਖਿਲਾਫ ਪਿੰਡ ਦੇ ਵਿੱਚ ਮਤਾ ਪਾਇਆ ਗਿਆ ਵਾ ਵੀ ਜਿਹੜਾ ਇਹਨਾਂ ਦੀ ਜ਼ਮਾਨਤ ਵੀ ਕਰਾਊ ਜਾਂ ਕੋਈ ਮੈਂਬਰ ਪੰਚਾਇਤ ਲਾ ਲਓ ਜਾਂ ਸਰਪੰਚ ਲਾ ਲਓ ਜਾਂ ਨੰਬਰਦਾਰ ਲਾ ਲਓ, ਉਹਦਾ ਵੀ ਪਿੰਡ ਚੋਂ ਬਾਈਕਾਟ ਕੀਤਾ ਜਾਊਗਾ। ਵੇਚਣ ਵਾਲੇ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ।
ਪੰਚਾਇਤ ਵੱਲੋਂ ਲੋਕਾਂ ਦੀ ਮਦਦ ਦੇ ਨਾਲ ਉਹਨਾਂ ਵਿਅਕਤੀਆਂ ਨੂੰ ਵੀ ਕਾਬੂ ਕੀਤਾ ਗਿਆ ਜੋ ਕਿ ਸ਼ਰੇਆਮ ਪਿੰਡ ਦੇ ਸ਼ਮਸ਼ਾਨ ਘਾਟਾਂ ਦੇ ਵਿੱਚ ਬੈਠ ਕੇ ਹੈਰੋਇਨ ਪੀਂਦੇ ਸਨ ਅਤੇ ਜੋ ਵਿਅਕਤੀ ਹੈਰੋਇਨ ਪੀਂਦੇ ਨੇ ਉਹਨਾਂ ਦੇ ਵੱਲੋਂ ਹੀ ਨਸ਼ਾ ਤਸਕਰਾਂ ਦੇ ਨਾਮ ਵੀ ਲਏ ਗਏ ਨੇ।
ਕੀ ਨਾਂ ਹੈ, ਕੌਣ ਵੇਚਦਾ ਥਾਂ?
ਗੁਰਜੋਤ ਹੋਣੀ ਵੀਰ ਜੀ, ਵਿਹੜੇ ਵਾਲੇ ਪਰਲੇ ਵਿਹੜੇ।
ਕਿਹੜੇ ਕਿਹੜੇ ਵਿਹੜੇ ਤੋਂ ਆ?
ਉਹ ਪਰਲੇ ਵਿਹੜੇ ਕਾਲੇ ਸ਼ਾਹ ਲਾਗੋ।
ਕੀ ਨਾਂ ਉਹਨਾਂ ਦਾ? ਹੋਰ ਕੌਣ ਲਾਗੋਂ ਕੌਣ ਵੇਚਦਾ?
ਇੱਥੇ ਲਾਗੋਂ ਦੱਸ ਕਿਹੜੇ ਬੰਦੇ?
ਇਹਨਾਂ ਦਾ ਰਵੀ ਰਵੀ ਸੱਤੂ
ਹੈ?
ਹੁਣ ਆਇਆ ਟਿਕਾਣੇ ਸੱਤੂ ਦਾ ਮੁੰਡਾ। ਅੱਛਾ, ਹੋਰ?
ਹਾਂਜੀ। ਬਸ ਹੋਰ ਕੋਈ ਨਹੀਂ।
ਅੱਛਾ,
ਇਹ ਦੋ ਬੰਦੇ ਆ ਬਸ, ਹੋਰ ਸਾਨੂੰ ਕੋਈ।
ਤੁਸੀਂ ਇਹਨਾਂ ਤੋਂ ਲੈਂਦੇ ਜੇ?
ਨਹੀਂ, ਹੋਰ ਨਹੀਂ, ਬਸ ਇਹੋ ਦੋ ਬੰਦੇ।
ਨਹੀਂ, ਤੁਸੀਂ ਲੈਂਦੇ ਇਹਨਾਂ ਤੋਂ ਹੀ?
ਇਹਨਾਂ ਤੋਂ ਲੈਂਦੇ।
ਜੋਤ ਦੀ ਮੰਮੀ ਤੇ ਕੱਲ ਦੀ ਕਾਬੂ ਆ।
ਤੁਸੀਂ
ਬਸ ਇਹੋ ਰਵੀ ਇੱਥੇ ਵੇਚਦਾ, ਰਵੀ ਇੱਥੋਂ
ਅੱਛਾ, ਇੱਥੇ ਕੱਲਾ ਰਵੀ ਵੇਚਦਾ।
ਬੜੀ ਯਾਰ ਮੁਲਾਜ਼ਮਾਂ ਤੋਂ ਭੱਜਾ ਉਹਦੇ।
ਵਿਰਸੇ ਚਿੜੀ ਵਾਲਾ ਵੀ ਕਾਬੂ ਆ।
ਉਹੀ ਬਸ ਦੇਖੋ ਦੋ ਬੰਦੇ ਰੋਜ਼
ਬੰਦੇ ਬਥੇਰੇ ਆ ਜੀ, ਹੋਰ ਹੈਗੇ ਆ।
ਉਹ ਵੱਡੇ ਆ, ਇਹ ਥੋੜਾ ਥੋੜਾ ਲਿਆ ਕੇ ਵੇਚਦੇ, ਆਪਦਾ ਖਾਣ ਪੀਣ ਕਰਦੇ ਆ ਇਹ।
ਉਹੀ ਆ। ਨਾਲ ਆਓ ਇੱਧਰ। ਉਹ ਨਹੀਂ, ਇਹ ਗੱਲ ਬਾਣੀ।
ਪਿੰਡ ਸਬਰਾਂ ਦੀ ਪੰਚਾਇਤ ਵੱਲੋਂ ਐਕਸ਼ਨ ਲੈਂਦੇ ਹੋਏ ਪੁਲਿਸ ਚੌਕੀ ਸਬਰਾਂ ਦੇ ਇੰਚਾਰਜ ਨੂੰ ਜਾਣੂ ਕਰਵਾਇਆ ਗਿਆ, ਪਰ ਕਈ ਘੰਟੇ ਰੋਲਾ ਪੈਣ ਤੋਂ ਬਾਅਦ ਵੀ ਪੁਲਿਸ ਮੌਕੇ ਤੇ ਨਾ ਪਹੁੰਚੀ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਰੋਸ ਸੀ।
ਸਰਪੰਚ ਪਿੰਡ ਸਭਰਾ ਜੀ। ਇਹ ਜੀ ਸਾਨੂੰ ਕੋਈ 3-4 ਦਿਨ ਤੋਂ ਪਹਿਲਾਂ ਸਾਨੂੰ ਇਤਲਾਹ ਮਿਲ ਰਹੀ ਸੀ ਵੀ ਉੱਥੇ ਬਹੁਤ ਜ਼ਿਆਦਾ ਯਾਨੀ ਕਿ ਨਸ਼ਾ ਸ਼ਮਸ਼ਾਨ ਘਾਟ ਦੇ ਵਿੱਚ ਚੱਲ ਰਿਹਾ ਜੀ, ਬਹੁਤ ਮੇਲਾ ਲੱਗਾ ਰਹਿੰਦਾ। ਅਸੀਂ ਅੱਜ ਇੱਥੇ ਜਾ ਕੇ ਜਦੋਂ ਵੇਖਿਆ, ਵਾਕਿਆ ਹੀ ਉੱਥੇ ਨਸ਼ਾ ਕਰਨ ਦਾ ਹੀ ਮੁੰਡੇ, ਅਸੀਂ ਰੰਗੇ ਹੱਥੀਂ ਫੜ ਲਏ ਤੇ ਉਹਨਾਂ ਦੇ ਉਸੇ ਵੇਲੇ ਅਸੀਂ ਜੋ ਸਰਿੰਜਾਂ ਵੀ ਬਰਾਮਦ ਕੀਤੀਆਂ, ਉੱਥੇ ਮੁੰਡੇ ਟਾਈਮ ਤੇ ਫੜ ਲਏ। ਇਹਨੂੰ ਅਪੀਲ ਹੈ ਵੀ ਤਗੜੇ ਹੋ ਕੇ ਸਾਥ ਦਿਓ, ਸਰਕਾਰ ਦਾ ਵੀ ਸਾਡਾ ਵੀ ਸਾਥ ਦਿਓ। ਜਿਸ ਤਰ੍ਹਾਂ ਮੰਨ ਲਓ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਪਿੰਡ ਪਿੰਡ ਜਾ ਕੇ ਮੀਟਿੰਗਾਂ ਕਰ ਰਹੇ ਆ, ਉਹ ਤਾਂ ਹੱਥ ਹੀ ਜੋੜ ਰਹੇ ਆ। ਉਹ ਤਾਂ ਵੇਖੋ ਜਦੋਂ ਚੋਣਾਂ ਤੋਂ ਪਹਿਲਾਂ ਵੀ ਜਦੋਂ ਵੋਟਾਂ ਸੀ, ਉਦੋਂ ਵੀ ਇਹ ਗੱਲ ਕਹਿੰਦੇ ਰਹੇ ਆ ਵੀ ਜਿੰਨੇ ਨਸ਼ਾ ਕਰਨਾ ਵਾ ਉਹ ਮੇਰੇ ਬੇਸ਼ੱਕ ਹੁਣੇ ਹੀ ਉੱਠ ਕੇ ਚੱਲ ਜੇ, ਵੋਟ ਨਾ ਪਾਵੇ। ਉਹ ਬੇਨਤੀ ਤੋਂ ਹੀ ਕਰਦੇ ਰਹੇ ਆ। ਹੁਣ ਵੀ ਉਹ ਪਿੰਡ ਪਿੰਡ ਜਾ ਕੇ ਬੇਨਤੀ ਕਰ ਰਹੇ ਆ। ਵੇਖੋ ਭਲਾ ਵਾ, ਪਿੰਡ ਦਾ ਹੀ ਭਲਾ ਹੋ ਸਕਦਾ ਜੇ ਸਾਰੇ ਲੁੱਟਾਂ ਖੋਹਾਂ ਕਈ ਕੁਛ ਹੋ ਰਿਹਾ ਸਾਰਿਆਂ ਦੇ ਹੀ। ਇਸ ਕਰਕੇ ਅਸੀਂ ਅਪੀਲ ਕਰਦੇ ਆ ਵੀ ਬਚੋ, ਪੰਜਾਬ ਬਚਾਈਏ ਜਿਸ ਤਰ੍ਹਾਂ ਵੀ ਬਚਦਾ ਵਾ, ਨਸ਼ਾ ਛੱਡੋ।
ਕਿਸੇ ਨੇ ਨਸ਼ਾ ਛੱਡਣਾ ਵਾ, ਸਰਕਾਰ ਵੱਲੋਂ ਪੰਚਾਇਤਾਂ ਨੂੰ ਵੀ ਹੁਕਮ ਆ, ਉਹ ਬੰਦੇ ਦਾ ਫ੍ਰੀ ਇਲਾਜ ਕਰਵਾਇਆ ਜਾਊਗਾ। ਅੱਜ ਹੀ ਉਹ ਸੈਂਟਰ ਦੇ ਵਿੱਚ ਕੋਈ ਤੰਗੀ ਨਹੀਂ ਉੱਥੇ ਆਊਗੀ, ਬਿਲਕੁਲ ਫ੍ਰੀ ਇਲਾਜ ਤੇ ਉਹਨੂੰ ਬਿਲਕੁਲ ਤੰਦਰੁਸਤ ਕਰਕੇ ਲਿਆਵਾਂਗੇ। ਦਿਲੋਂ ਛੱਡਣਾ ਚਾਹੁੰਦਾ ਜਿਹੜਾ, ਉਹ ਸਾਡੇ ਨਾਲ ਸੰਪਰਕ ਕਰਨ ਤੇ ਅਸੀਂ ਉਹਨਾਂ ਨੂੰ ਉੱਥੇ ਜਾ ਕੇ ਇਲਾਜ ਕਰਵਾਵਾਂਗੇ।
ਜ਼ਿਕਰਯੋਗ ਹੈ ਕਿ ਪਿੰਡ ਸਬਰਾਂ ਦੇ ਵਿੱਚ ਪੁਲਿਸ ਚੌਕੀ ਹੋਣ ਦੇ ਬਾਵਜੂਦ ਵੀ ਇਸ ਪਿੰਡ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਪਰ ਪੁਲਿਸ ਪ੍ਰਸ਼ਾਸਨ ਕੋਈ ਵੀ ਕਾਰਵਾਈ ਨਹੀਂ ਕਰਦੀ, ਜਿਸ ਨੂੰ ਲੈ ਕੇ ਪਿੰਡ ਦੇ ਸਰਪੰਚ ਅਵਤਾਰ ਸਿੰਘ ਦਾ ਕਹਿਣਾ ਹੈ ਕਿ ਜੇ ਕੋਈ ਨਸ਼ਾ ਪੀਣ ਵਾਲਾ ਵਿਅਕਤੀ ਨਸ਼ਾ ਛੱਡਣਾ ਚਾਹੁੰਦਾ ਹੈ, ਉਹ ਸਾਡੇ ਨਾਲ ਸੰਪਰਕ ਕਰੇ, ਅਸੀਂ ਉਸ ਦਾ ਨਸ਼ਾ ਛੁਡਵਾਉਣ ਦੇ ਵਿੱਚ ਮਦਦ ਕਰਾਂਗੇ ਅਤੇ ਜੇ ਕੋਈ ਵਿਅਕਤੀ ਪਿੰਡ ਦੇ ਵਿੱਚ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ। News desk report, live Punjabi TV.